ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਮਨਦੀਪ ਸਿੰਘ ਤੇ ਸਵਾਗਤ ਕਰਦੇ ਹਾਂ ਅੱਜ ਦੀ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਵਿਖਾਵਾਂਗੇ ਇਟਲੀ ਦੇ ਵਿੱਚ ਆਪਣਾ ਕੰਮ। ਬੜੇ ਭੈਣ ਭਰਾ ਇਹ ਪੁੱਛਦੇ ਸੀ ਕਿ ਤੁਸੀਂ ਇਟਲੀ ਦੇ ਵਿੱਚ ਕੀ ਕੰਮ ਕਰਦੇ ਹੋ, ਕਿਹੜਾ ਕੰਮ ਕਰਦੇ ਹੋ, ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਅਸੀਂ ਕਿਹੜਾ ਕੰਮ ਕਰਦਾ ਮੈਂ। ਤੇ ਇਹ ਆਪਣਾ ਮੈਗਜ਼ੀਨ ਜਿਹਦੇ ਵਿੱਚ ਆਪਾਂ ਕੰਮ ਕਰਦੇ ਹਾਂ। ਵੈਸੇ ਤਾਂ ਆਪਣੀ ਫੈਕਟਰੀ ਉੱਧਰ ਹੁੰਦੀ ਆ ਤੇ ਇਹ ਸਿਰਫ ਹੈਗਾ ਮੈਗਜ਼ੀਨ। ਤੇ ਇਹ ਖੜੀ ਆਪਣੀ ਰਾਣੀ ਵੱਡੀ ਸੁੰਦਰਾ ਤੇ ਉਹ ਖੜੀ ਆ ਛੋਟੀ ਰਾਣੀ। ਸਹੀ ਹੈ ਜੀ, ਇਹ ਵੱਡੀ ਰਾਣੀ ਤੇ ਉਹ ਹੈਗੀ ਛੋਟੀ ਰਾਣੀ। ਤੇ ਹੁਣ ਤੁਹਾਡੇ ਨਾਲ ਕਰਾਂਗੇ ਗੱਲਾਂ ਬਾਤਾਂ। ਬਾਕੀ ਹੁਣ ਇਟਲੀ ਦੇ ਵਿੱਚ ਪੇਪਰ ਉੱਪਰ ਵੀ ਵਾਹਵਾ ਖੁੱਲ੍ਹੇ ਆ, ਨਵੇਂ ਵੀਰ ਭਰਾ ਬਹੁਤ ਵੀ ਆ ਰਹੇ ਆ ਤੇ ਉਹਨਾਂ ਨੂੰ ਵੀ ਦੱਸਦੇ ਆ ਇੱਥੇ ਕੀ ਕੰਮਕਾਰਾਂ ਦੇ ਹਾਲਾਤ ਆ, ਆਉਣਾ ਚਾਹੀਦਾ ਜਾਂ ਨਹੀਂ ਆਉਣਾ ਚਾਹੀਦਾ। ਬਾਕੀ ਕਰਦੇ ਆ ਗੱਲਾਂ ਬਾਤਾਂ। ਆਪਣਾ ਟਰੱਕ ਉਡੀਕ ਰਹੇ ਆ, ਟਰੱਕ ਲੱਦ ਕੇ ਫਿਰ ਤੁਹਾਨੂੰ ਦੱਸਦੇ ਆ। ਤੇ ਇਹ ਆ ਝੋਟਾ, ਝੋਟਾ ਮਾੜਾ ਜਿਹਾ ਚੈੱਕ ਕਰੋ। ਇਹ ਮੈਗਜ਼ੀਨ ਆਪਣੀ, ਇੱਧਰ ਸਮਾਨ ਪਿਆ ਸਾਰਾ, ਇੱਧਰ ਉਹ ਜਿੱਥੇ ਜਿੱਥੇ ਤੱਕ ਵੀ ਦੇਖ ਲਓ ਆਹ ਸਾਰਾ ਭਰਿਆ ਹੋਇਆ ਸੀ, ਇਹ ਸਾਰਾ ਆਪਾਂ ਖਾਲੀ ਕਰਤਾ ਹੁਣ। ਤੇ ਹੁਣ ਇੱਕ ਹੋਰ ਟਰੱਕ ਆ ਰਿਹਾ, ਉਹਨੂੰ ਉਹਦੀ ਵੇਟ 'ਚ ਬੈਠੇ ਆ। ਵੈਸੇ ਇਹ ਸਿਰਫ ਮੈਗਜ਼ੀਨ ਹੀ ਆ, ਜਿਹੜੀ ਫੈਕਟਰੀ ਆ ਜਿੱਥੇ ਸਾਡੀ ਪ੍ਰੋਡਕਸ਼ਨ ਹੁੰਦੀ ਹੈ, ਜਿੱਥੇ ਬਣਦਾ ਸਮਾਨ, ਉਹ ਦੂਸਰੀ ਸਾਈਡ ਆ। ਉੱਥੇ ਵੀ ਜਾ ਕੇ ਤੁਹਾਨੂੰ ਥੋੜ੍ਹਾ ਬਹੁਤਾ ਵਿਖਾਵਾਂਗੇ ਜੇ ਟਾਈਮ ਲੱਗਾ। ਤੇ ਇੱਧਰ ਕੌਣ ਆ ਗਿਆ? Ehi, dimmi Omar. ਕੋਲ ਓਕੇ। ਤੇ ਇਹ ਆ ਗਿਆ ਉਹਨਾਂ ਦਾ ਫੋਨ ਕਿ ਆਹ ਕੰਮ ਹੀ ਆਉਣਾ ਵਾ, ਰੋਮਾ ਵਾਲੀ ਕੰਮ ਹੀ ਲੱਦਣਾ ਹੁਣ, ਉਹ ਆ ਰਿਹਾ। ਲੱਦ ਕੇ ਫ੍ਰੀ ਹੋ ਕੇ ਫਿਰ ਤੁਹਾਡੇ ਨਾਲ ਕਰਾਂਗੇ ਲੰਮੀਆਂ ਗੱਲਾਂ ਬਾਤਾਂ। ਤੇ ਇਹ ਫੈਕਟਰੀ ਸਾਡੀ ਦਾ ਬਾਹਰ ਦਾ ਹਿੱਸਾ ਆ, ਨਾਲ ਨਹਿਰ ਆ ਹੈਂ। ਤੇ ਇੱਧਰ ਅਸੀਂ ਚਾਰ ਚੁਰ ਚਲਾਈ ਦੀਆਂ ਗੱਡੀਆਂ ਆਪਣੀਆਂ ਉਹ ਸਾਹਮਣੇ। ਤੇ Wow, è vero. Guarda, questo è il nostro capo, si chiama Omar. Guarda che bello. <laughs> Qua è arrivato il camion, ਇਹ ਆ ਗਿਆ ਹੁਣ ਕਾਮਿਓ, ਇਹ ਆਪਾਂ ਲੱਦਾਂਗੇ। ਉਹ ਪੂਰੀ ਪੂਰੀ ਜਗ੍ਹਾ ਹੀ ਆ, ਖਹਿੰਦਾ ਹੀ ਆਉਂਦਾ, ਖਹਿੰਦਾ ਹੀ ਹੈਂ। ਤੇ ਤੇ ਹੁਣ ਆ ਗਿਆ ਆਪਣਾ ਟਰੱਕ, ਵੇਖੋ ਇੱਧਰ। ਤੇ ਆਪਣਾ ਵੀ ਆਈਫੋਨ ਨਵਾਂ, ਤੇ ਵਾਕਿਆ ਯਾਰ ਇਹ 'ਚ ਫੀਚਰ ਬੜੇ ਘੈਂਟ ਆਈਫੋਨ ਜਿਹੜਾ ਸਤਾਰਾਂ ਹੈ ਨਾ, ਕੱਲ੍ਹ ਹੀ ਆਪਾਂ ਕਿਸ਼ਤਾਂ ਕਿਸ਼ਤਾਂ ਕਰਾਈਆਂ ਇਹਦੀਆਂ, ਆਹ ਕੰਮ ਕਰ ਕਰ ਲਾਉਣੀਆਂ ਜੇ। ਤੇ ਹੁਣ ਆਪਾਂ ਲੱਦਾਂਗੇ ਕਾਮਿਓ, ਕਿਉਂਕਿ ਹੁਣ ਉਹ ਫੋਨ ਫੜਿਆ ਵਾ ਪੋਰਟਰੇਟ ਮੰਨ ਲਓ ਸਿੱਧਾ, ਤੇ ਇੱਦਾਂ ਨਹੀਂ ਤੇ ਟੇਢਾ ਕਰਨਾ ਪੈਂਦਾ ਨਾ। ਇਹ 'ਚੋਂ ਇਹ ਵੀ ਫੀਚਰ ਆ ਇੱਕ ਕਿ ਸਿੱਧਾ ਫੜੋ ਤਾਂ ਵੀ ਉਹ 'ਚ ਪੋਰਟਰੇਟ ਯੂਟਿਊਬ ਜਿਹੜੀ ਵੀਡੀਓ ਚੱਲਦੀ ਆ ਉਹਦੇ ਉਹਦੇ ਵਰਗੀ ਵੀਡੀਓ ਬਣ ਜਾਂਦੀ ਹੈ, ਕਹਿਣ ਦਾ ਮਤਲਬ। ਤੇ ਇਹਨਾਂ ਹੁਣ ਜਾਣਾ ਵਾ ਰੋਮਾ, ਵੈਟੀਕਨ ਸਿਟੀ ਆਪਣਾ ਸਮਾਨ ਜਾਣਾ। ਤੇ ਸਾਡੇ ਬਣਦਾ ਕੀ ਆ ਇਹ ਵੀ ਤੁਹਾਨੂੰ ਵਿਖਾ ਦਈਏ।
ਇਹ ਪੋਰਤੇ ਬਣਦੇ ਆ ਸਾਡੇ ਦਰਵਾਜ਼ੇ, ਜਿਹਨਾਂ ਨੂੰ ਆਪਾਂ ਕਹਿ ਦਿੰਦੇ ਇਟਾਲੀਅਨ ਚ ਪੋਰਤੇ ਕਹਿ ਦਿੰਦੇ, ਇਹ ਆ ਇਹਦਾ ਨਾਲ ਤੰਦਰਾ, ਤੇ ਇਹ ਚੀਜ਼ ਬਣਦੀ ਆ। ਤੇ ਇਹ ਜਾਣਾ ਵਾ ਜੀ ਇੱਕ ਸਾਡੇ ਇੱਥੇ, ਓਹੋ ਡਿੱਗ ਜਾਣ ਲੱਗਾ ਸੀ। ਤੇ ਸਾਡੇ ਇੱਥੇ ਜਿਹੜੀ ਮਾਰਕੀਟ ਆ ਜਿਹਨੂੰ ਕਹਿੰਦੇ ਆ ਆਪਾਂ ਲੇਰਵਾ ਮਰਲੀਨ, ਬੜੀ ਵੱਡੀ ਤਗੜੀ ਮਾਰਕੀਟ ਆ। ਇਹ ਸਾਰਾ ਸਮਾਨ ਉਹਦਾ ਹੀ ਜਾ ਰਿਹਾ। ਤੇ ਤੁਸੀਂ ਇਹ ਹਿਸਾਬ ਲਾ ਲਓ ਕਿ ਆ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਨਾ, ਹਫ ਦਸ ਦਸ ਪੰਦਰਾਂ ਦਿਨਾਂ ਦੇ ਵਿੱਚ ਘੱਟੋ ਘੱਟ ਨਹੀਂ ਤੇ ਤੀਹ ਕਾਮੀਆਂ ਸਮਾਨ ਗਿਆ, ਤੀਹ ਟਰੱਕ। ਸੋ ਚਲੋ ਵਧੀਆ। ਬਾਕੀ ਬਈ ਆ ਟਰੱਕ ਵਾਲਿਆਂ ਦੀ ਵਿਚਾਰਿਆਂ ਦੀ ਜਿਹੜੀ ਲਾਈਫ ਆ, ਆਪਾਂ ਕਹਿ ਸਕਦੇ ਸੜਕਾਂ 'ਤੇ ਹੀ ਆ ਨਾ, ਕਿੰਨਾ ਖਤਰਾ ਮੁੱਲ ਲੈਂਦੇ ਆ ਇਹ ਵੀ। ਤੇ ਬਾਕੀ ਇਟਲੀ ਦੇ ਵਿੱਚ ਜਿਹੜੇ ਨਵੇਂ ਆਉਣ ਵਾਲੇ ਨੇ ਉਹਨਾਂ ਨੂੰ ਵੀ ਆਪਾਂ ਐਡਵਾਈਸ ਦੇਵਾਂਗੇ ਕਿ ਉਹਨਾਂ ਨੂੰ ਦੱਸਾਂਗੇ ਆਉਣਾ ਚਾਹੀਦਾ ਜਾਂ ਨਹੀਂ, ਜਾਂ ਕੀ ਹਿਸਾਬ ਕਿਤਾਬ ਆ ਇੱਥੇ ਦਾ। ਸਾਰੀ ਤੁਹਾਡੇ ਨਾਲ ਕਰਦੇ ਆ ਯਾਰ ਦਿਲ ਖੋਲ ਕੇ ਨਾ ਗੱਲਾਂ। ਹੁਣ ਟਰੱਕ ਲੱਦ ਲੈਣ ਦੋ। ਲਓ ਜੀ, ਆਪਾਂ ਜਿਹੜਾ ਟਰੱਕ ਡਰਾਈਵਰ ਸੀ ਉਹਨੂੰ ਫੜਾਇਆ ਫੋਨ, ਹੁਣ ਉਹ ਬਣਾਊਗਾ ਵੀਡੀਓ, ਆਪਾਂ ਤੁਹਾਨੂੰ ਦਿਖਾਵਾਂਗੇ ਥੋੜਾ ਜਿਹਾ ਕੰਮ ਕਰਕੇ। ਬਾਕੀ ਹੁਣ ਗੱਲ ਕਰਦੇ ਆ ਜਿਹੜੇ ਮੇਰੇ ਵੀਰ ਭਰਾ ਇਟਲੀ ਆਉਣਾ ਚਾਹੁੰਦੇ ਆ। ਬਸ ਸਿਰਫ ਸਿੰਪਲ ਗੱਲ ਦੱਸਾਂ ਤੁਹਾਨੂੰ, ਆਓ ਜ਼ਰੂਰ ਆਓ। ਜਿੱਥੇ ਇੰਨੇ ਲੋਕ ਆ ਕੇ ਸੈੱਟ ਹੋ ਗਏ, ਆਪਣਾ ਸਭ ਕੁਝ ਬਣਾ ਲਿਆ, ਜਾਂ ਮੈਂ ਹੀ ਲਾ ਲਓ ਆਪਣੇ ਆਪ ਦੀ ਗੱਲ ਕਰਾਂ ਤੇ ਮੈਂ ਹੁਣ ਸੈੱਟ ਆ ਇੱਥੇ, ਵਧੀਆ ਚੱਲਦਾ ਵਾ, ਵਧੀਆ ਦਾਲ ਫੁਲਕਾ ਰੋਟੀ ਪਾਣੀ ਵਧੀਆ ਚੱਲੀ ਜਾਂਦਾ ਹਨਾ, ਵਧੀਆ ਆਪਾਂ ਕੰਮ ਕਰਨ ਲੱਗੇ ਆ ਤੇ ਸੈੱਟ ਆ। ਹੁਣ ਮੈਂ ਤੁਹਾਨੂੰ ਕਹਾਂ ਯਾਰ ਇੱਥੇ ਕੁਝ ਨਹੀਂ ਰੱਖਿਆ, ਕੰਮ ਬੜਾ ਔਖਾ ਮਿਲਦਾ, ਕੰਮ ਬਹੁਤ ਘਟੇ ਹੋਏ ਆ ਜਾਂ ਇਹ ਉਹ, ਫਿਰ ਗੱਲ ਸਹੀ ਜੀ ਨਹੀਂ ਆ। ਸਹੀ ਗੱਲ ਸਿਰਫ ਇਹ ਆ ਕਿ ਇੱਦਾਂ ਦਾ ਆਪਣਾ ਮਾਈਂਡ ਬਣਾ ਕੇ ਆਇਓ, ਇੰਨਾ ਕੁ ਮਾਈਂਡ ਸੈੱਟ ਕਰਕੇ ਆਇਓ ਕਿ ਇੱਥੇ ਆਣ ਕੇ ਦੋ ਤੋਂ ਤਿੰਨ ਸਾਲ ਧੱਕੇ ਖਾਣੇ ਪੈਂਦੇ ਆ, ਉਹ ਹਰ ਇੱਕ ਨੂੰ ਖਾਣੇ ਪੈਂਦੇ ਆ। ਇਹ ਜ਼ਰੂਰੀ ਨਹੀਂ ਕਿ ਤੁਸੀਂ ਆਉਣਾ ਤੁਸੀਂ ਖਾਣੇ ਆ। ਇੱਥੇ ਜਿਹੜੇ ਪੁਰਾਣੇ ਸੈੱਟ ਹੋਏ ਆ, ਜਿੰਨੇ ਵੀ ਵੀਰ ਭਰਾ ਭੈਣਾਂ ਸੈੱਟ ਹੋਏ ਆ, ਜਿੰਨੇ ਵੀ ਆਏ ਆ, ਸਾਰਿਆਂ ਧੱਕੇ ਖਾਧੇ ਆ। ਬਸ ਇਹ ਆ ਕਿ ਜਿਹੜੇ ਤੁਸੀਂ ਆਪਣੇ ਇੰਡੀਆ ਦੇ ਏਜੰਟ ਨਾਲ ਗੱਲ ਕਰਕੇ ਆਉਣਾ, ਉਹ ਬਾਈ ਪੱਕੀ ਕਰਕੇ ਆਇਓ ਕਿ ਸਾਡੇ ਪੇਪਰ ਬਣਾ ਦੀ ਭਰਾਵਾ। ਜੇ ਪੇਪਰ ਨਹੀਂ ਬਣਦੇ ਫਿਰ ਬਹੁਤ ਜ਼ਿਆਦਾ ਧੱਕੇ ਆ ਬਾਈ, ਫਿਰ ਤੇ ਨਿਰੇ ਧੱਕੇ ਆ। ਫਿਰ ਇਹ ਨਹੀਂ ਪਤਾ ਕੋਈ ਟਾਈਮ ਲਿਮਿਟ ਨਹੀਂ ਆ ਕਿੰਨਾ ਟਾਈਮ ਧੱਕੇ ਆ। ਬਸ ਇੰਨੀ ਕੁ ਗੱਲ ਕਰਕੇ ਆਇਓ, ਇੰਨੀ ਕੁ ਗੱਲ ਕਰਕੇ ਆਇਓ ਕਿ ਸਾਡੇ ਪੇਪਰ ਬਣਾ ਦੀ ਭਰਾਵਾ, ਹੋਰ ਕੁਛ ਨਹੀਂ। ਜੇ ਲੱਖ ਦੋ ਲੱਖ ਵੱਧ ਦੇ ਦਿਓ ਉਹਨੂੰ, ਪਰ ਪੇਪਰ ਜ਼ਰੂਰ ਬਣਾ ਲਿਓ ਬਾਈ। ਨਹੀਂ ਤਾਂ ਇੱਥੇ ਕੀ ਅੱਜ ਕੱਲ੍ਹ ਕੀ ਚੱਲਣ ਦਿਆ, ਖੂਨ ਚਿੱਟਾ ਹੋ ਚੁੱਕਾ ਵਾ। ਆਉਂਦੇ ਆ ਵੀਰ ਭਰਾ, ਉਹਨਾਂ ਦੇ ਪੇਪਰ ਨਹੀਂ ਬਣਾਉਂਦੇ। ਪੇਪਰ ਕਿਉਂ ਨਹੀਂ ਬਣਾਉਂਦੇ? ਕਿਉਂਕਿ ਉਹਨਾਂ ਨਾਲ ਇੰਡੀਆ ਤੋਂ ਗੱਲ ਕਰਕੇ ਆਏ ਹੁੰਦੇ, ਸਾਡੀ ਇਟਲੀ ਕਰਾ ਦੇ, ਸਾਨੂੰ ਇਟਲੀ ਪਹੁੰਚਾ ਦੇ, ਬਸ ਇੰਨੀ ਕੁ ਗੱਲ। ਪਰ ਇੱਥੇ ਆਣ ਕੇ ਜਦੋਂ ਵੇਖਦੇ ਆ ਹਿਸਾਬ ਕਿਤਾਬ ਕਿ ਜੇ ਕੋਈ ਕੰਮ ਨਹੀਂ, ਇਹ ਜਿਹਦੇ ਕੋਲ ਪੇਪਰ ਉੱਪਰ ਨਹੀਂ ਆ ਉਹਨੂੰ ਕੰਮ ਨਹੀਂ ਮਿਲਦਾ। ਸੋ ਇਸ ਗੱਲ ਕਰਕੇ ਆਪਣੀ ਸਿੱਧੀ ਤੇ ਸਾਫ਼ ਸਪਸ਼ਟ ਆ, ਤੁਹਾਨੂੰ ਇੱਕੋ ਹੀ ਗੱਲ ਕਹਿ ਦਿੰਦਾ, ਇੱਥੇ ਆਉਣਾ, ਇੱਥੇ ਰਹਿਣਾ, ਪੇਪਰ ਬਹੁਤ ਜ਼ਰੂਰੀ ਹੈ। ਸੋ ਮੇਰੇ ਭਰਾ ਜਾਂ ਜਿਨ੍ਹਾਂ ਨੇ ਪੇਪਰ ਭਰਾਉਣੇ ਆ, ਪੇਪਰਾਂ ਦੀ ਗੱਲ ਕਰਕੇ ਆਇਓ।
ਕੰਮ ਦੀ ਗੱਲ ਕਰਕੇ ਆਇਓ, ਅਗਰ ਵਿੱਚ ਦਿੰਦਾ ਤਾਂ ਸਹੀ ਆ, ਪਰ ਕਮ ਸੇ ਕਮ ਪੇਪਰ ਤਾਂ ਤੁਹਾਨੂੰ ਬਣਾ ਕੇ ਦੇਵੇ। ਇਹ ਮੇਰਾ ਜਿਹੜਾ ਹੈਗਾ ਵਾ ਆਪਣਾ ਤਜਰਬਾ ਲਾ ਲਓ ਇੱਥੇ ਰਹਿਣ ਨੂੰ, ਮੈਨੂੰ ਬਹੁਤ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਸੋ ਮੇਰੀ ਇੰਨੀ ਕੁ ਗੱਲ ਆ। ਬਾਕੀ ਜਿਹੜਾ ਅੱਜ ਤੁਹਾਨੂੰ ਦਿਖਾਇਆ ਇਹ ਆਪਣਾ ਕੰਮ ਹੀ ਤੇ ਆਪਣੀ ਫੈਕਟਰੀ ਮੈਗਜ਼ੀਨ ਆ। ਤੇ ਮਿਲਦੇ ਆ ਜੀ। ਤੇ ਆਪਾਂ ਵੀ ਬਸ ਆ ਜਾਣ ਲੱਗੇ ਆ ਇੰਡੀਆ ਕੱਲ੍ਹ ਨੂੰ, ਪਰਸੋਂ ਨੂੰ ਆਪਣੀ ਇੱਕ ਦੋ ਦਿਨ ਤੱਕ ਆਪਣੀ ਫਲਾਈਟ ਆ। ਤੇ ਮਿਲਦੇ ਆ ਜਲਦੀ ਇੰਡੀਆ ਆ ਕੇ ਬਾਈ। ਧੰਨਵਾਦ ਜੀ। ਤੇ ਉਸ ਤੋਂ ਬਾਅਦ ਆਪਾਂ ਕਾ ਟਰੱਕ ਚਾਰ ਪੰਜ ਲੱਦਤੇ ਆ। ਆਹ ਇੱਕ ਹੋਰ ਆ, ਪੀਲਾ ਭੂੰਡ ਆਇਆ ਸੀ ਤੇ ਇਹ ਵੀ ਲੱਦਤਾ। ਤੇ ਅੱਜ ਆਪਾਂ ਸਮਾਪਤੀ ਆਪਣੀ, ਤੇ ਹੁਣ ਆਪਾਂ ਚੱਲ ਜਾਣਾ ਇੰਡੀਆ। ਬਾਕੀ ਚੜ੍ਹਦੀ ਕਲਾ। ਤੇ ਕੰਮ ਮਿੱਤਰੋ, ਜਦੋਂ ਕੰਮ ਆਣਾ, ਕੰਮ ਠੋਕ ਕੇ ਕਰੋ ਜ਼ਿੰਦਗੀ 'ਚ। ਕੰਮ ਇਦਾਂ ਕਰੋ ਕਿ ਮਿਹਣੇ ਧੋ ਦਿਓ ਘਰਦਿਆਂ ਦੇ। ਘਰ ਦੇ ਇਹ ਕਹਿਣ ਕਿ ਸਾਡੇ ਪੁੱਤ ਨੇ ਕੁਛ ਕੀਤਾ, ਇਹ ਕਹਿਣ ਕਿ ਸਾਡੇ ਵਰਗੀ ਔਲਾਦ ਰੱਬ ਸਭ ਨੂੰ ਦੇਵੇ। ਇੰਨੇ ਕੁ ਧੋਣੇ ਧੋ ਦੋ ਬਾਈ। ਕੰਮ ਇਹ ਹਾਰਡ ਵਰਕ ਆ, ਹਾਰਡ ਵਰਕ ਕਰਕੇ ਹੀ ਸਭ ਕੁਝ ਤੁਸੀਂ ਪਾ ਸਕਦੇ ਆ। ਇਸ ਗੱਲ ਕਰਕੇ ਆਪਣਾ ਹਾਰਡ ਵਰਕ ਜ਼ਰੂਰ ਕਰੋ, ਕੰਮ ਨੂੰ ਪਹਿਲ ਦਿਓ, ਕੰਮ ਨੂੰ ਪਹਿਲੇ ਨੰਬਰ ਤੇ ਰੱਖੋ, ਬਾਕੀ ਚੀਜ਼ਾਂ ਦੂਜੇ ਨੰਬਰ ਤੇ ਰੱਖੋ, ਠੀਕ ਜੀ। ਤੇ ਆਪਣੀ ਆਪਣੀ ਫੈਮਿਲੀ ਦਾ ਜ਼ਰੂਰ ਖਿਆਲ ਰੱਖਿਆ ਕਰੋ, ਆਪਣੇ ਮਾਪਿਆਂ ਦਾ ਖਿਆਲ ਰੱਖਿਆ ਕਰੋ ਬਾਈ। ਇੱਕ ਹੀ ਜ਼ਿੰਦਗੀ ਆ, ਉਹਨਾਂ ਨੂੰ ਖੁਸ਼, ਉਹਨਾਂ ਦੇ ਸਾਰੇ ਸੁਪਨੇ ਪੂਰੇ ਕਰੋ। ਤੇ ਜੇ ਖੁਸ਼ ਸੁਪਨੇ ਪੂਰੇ ਕਰਨੇ ਆ, ਉਹਦੇ ਲਈ ਤੁਹਾਨੂੰ ਹਾਰਡ ਵਰਕ ਕਰਨਾ ਪੈਣਾ। ਸੋ ਹਾਰਡ ਵਰਕ ਕਰਦੇ ਰਹੋ ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ ਸਾਰਿਆਂ ਦਾ।